ਤੇ ਸੱਤ ਫੁੱਟਾ ਸੁਪਰ ਸੀਡਰ ਹੈ ਤੇ ਡਿਸਕ ਟਾਈਪ ਹੈ ਇਹ। ਢਾਈ ਲੱਖ ਰੁਪਿਆ ਇਹਦਾ ਜਿਹੜਾ ਉਹ ਮੁੱਲ ਹੈ, ਪੱਚੀ ਅੱਠ ਪੱਚੀ ਦਾ ਜਿਹੜਾ ਉਹ ਔਨ ਰਾਈਡ ਰੋਡ ਪ੍ਰਾਈਸ ਹੈਗਾ। ਤੇ ਬਾਕੀ ਇੱਧਰ ਹੋਰ ਵੀ ਜਿਹੜੇ ਮਾਡਲ ਨੇਗੇ, ਜਿਵੇਂ ਮਹਿੰਦਰਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਲੁਧਿਆਣਾ ਦੇ ਵਿੱਚ। ਪਹਿਲਾਂ ਵੀ ਆਪਾਂ ਕਾਫੀ ਵੀਡੀਓਜ਼ ਕਿਸਾਨ ਮੇਲਾ ਲੁਧਿਆਣਾ ਦੀਆਂ ਪਾਈਆਂ ਨੇ, ਦੋ ਤਿੰਨ ਪਾਰਟ ਪਾਏ ਨੇ। ਇਹ ਵੱਡਾ ਮੇਲਾ ਹੁੰਦਾ ਕਿਸਾਨਾਂ ਦਾ, ਹਨਾ, ਇਸ ਕਰਕੇ ਇਹਦੇ ਕਾਫੀ ਪਾਰਟ ਜਿਹੜੇ ਉਹ ਮਤਲਬ ਵੀਡੀਓਆਂ ਦੇ ਪਾਉਣੇ ਪੈਂਦੇ ਨੇ ਕਾਫੀ ਪਾਰਟਸ ਦੇ ਵਿੱਚ। ਇੱਕ ਵੀਡੀਓ ਦੇ ਵਿੱਚ ਆਪਾਂ ਇਹਨੂੰ ਕਵਰ ਨਹੀਂ ਕਰ ਸਕਦੇ। ਸੋ ਚੱਲਦੇ ਹਾਂ ਅੱਗਿਓਂ, ਆਪਾਂ ਕਿਸਾਨ ਮੇਲਾ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਹਾਂ।
ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਹਨਾ ਜਾ ਕੇ ਮੇਲਾ। ਬਾਕੀ ਇੱਧਰ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਹੁੰਦੀਆਂ ਨੇ, ਜਿਵੇਂ ਆ ਵੇਰਕ ਵਾਲਿਆਂ ਦੀ ਇੱਥੇ ਸਟਾਲ ਲੱਗੀ ਹੋਈ ਹੈ। ਵੇਰਕ ਵਾਲਿਆਂ ਦੀ ਸਟਾਲ ਤੇ ਵੀ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਇਹ ਵੀ ਆਪਦੇ ਸਾਰੇ ਪ੍ਰੋਡਕਟ ਇੱਥੇ ਲੈ ਕੇ ਆਉਂਦੇ ਨੇ ਤੇ ਪ੍ਰੋਡਕਟ ਆਪਦੇ ਸਾਰੇ ਇਹ ਇੱਥੇ ਸੇਲ ਕਰਦੇ ਨੇ, ਪ੍ਰੋਡਕਟ ਆਪਦੇ ਵੇਚਦੇ ਨੇ, ਜਿਹੜੇ ਜਿਹੜੇ ਇਹਨਾਂ ਦੇ ਖਾਣ ਪੀਣ ਵਾਲੇ ਉਹ ਪ੍ਰੋਡਕਟ ਆਉਂਦੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਆਂਗੇ ਹਨਾ ਮੇਲਾ। ਤੇ ਇੱਧਰ ਜਿਹੜੀਆਂ ਕੁਝ ਕੁ ਸਟਾਲਾਂ ਜਿਹੜੀਆਂ ਉਹ ਰਹਿ ਗਈਆਂ, ਉਹ ਦੇਖਦੇ ਆਂਗੇ। ਜਿਵੇਂ ਇੱਧਰ ਸਵੈਨ ਐਗਰੋ ਵਾਲਿਆਂ ਦੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ ਤੇ ਇਹਨਾਂ ਦੇ ਆਪਾਂ ਇੰਪਲੀਮੈਂਟ ਦੇਖਦੇ ਆਂ ਵੀ ਕਿਹੜੇ ਕਿਹੜੇ ਇੰਪਲੀਮੈਂਟ ਜਿਹੜੇ ਉਹ ਲੈ ਕੇ ਆਏ ਹੋਏ ਨੇ। ਬਾਕੀ ਮੇਲੇ ਦੇ ਵਿੱਚ ਇੱਥੇ ਥਾਂ ਥਾਂ ਤੇ ਐਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਲੱਗੀਆਂ ਹੁੰਦੀਆਂ ਨੇ ਤੇ ਤੁਸੀਂ ਖਾ ਪੀ ਸਕਦੇ ਹੋ ਹਨਾ। ਜਿਵੇਂ ਆਹ ਬਾਈ ਇੱਥੇ ਬੇਲਪੂਰੀ ਵੇਚ ਰਿਹਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਹੁੰਦੀਆਂ ਨੇ। ਤੇ ਆਹ ਆ ਗਈ ਜੀ ਇੱਥੇ ਸਵੈਨ ਐਗਰੋ ਵਾਲਿਆਂ ਦੀ ਸਟਾਲ ਤੇ ਸਵੈਨ ਐਗਰੋ ਵਾਲਿਆਂ ਦਾ ਆਪਾਂ ਦੇਖਦੇ ਹਾਂ, ਇਹਨਾਂ ਦੇ ਮੁੱਲ ਵਗੈਰਾ ਵੀ ਜਿਹੜੇ ਸਾਰੇ ਲਿਖੇ ਹੋਏ ਨੇ ਤੇ ਆਪਾਂ ਸਾਰਾ ਇਹਨਾਂ ਦੇ ਮੁੱਲ ਤੁਹਾਨੂੰ ਜਿਹੜੇ ਉਹ ਦੱਸ ਦਨੇ ਆ। ਆਹ ਆ ਗਿਆ ਜੀ, ਇਹਦਾ ਮੁੱਲ ਜਿਹੜਾ ਉਹ ਹੈਗਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਹੈ। ਇਹ ਨੌ ਫੁੱਟ ਹੈ ਇਹਦਾ, ਨੌ ਫੁੱਟ ਇਹਦਾ ਸਾਈਜ਼ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਦਾ। ਤੇ ਹੋਰ ਆਪਾਂ ਜਾ ਕੇ ਇਹਨਾਂ ਦੀ ਜਿਹੜੀ ਸਾਰੀ ਮਸ਼ੀਨਰੀ ਉਹ ਦੇਖ ਲੈਂਦੇ ਆਂਗੇ। ਤੇ ਆਹ ਵੀ ਸਵੈਨ ਐਗਰੋ ਦਾ ਸੁਪਰ ਸੀਡਰ ਆ ਗਿਆ ਤੇ ਸੱਤ ਫੁੱਟਾ ਸੁਪਰ ਸੀਡਰ ਹੈ ਤੇ ਡਿਸਕ ਟਾਈਪ ਹੈ ਇਹ। ਢਾਈ ਲੱਖ ਰੁਪਈਆ ਇਹਦਾ ਜਿਹੜਾ ਉਹ ਮੁੱਲ ਹੈ ਤੇ ਇਹਦੇ ਨਾਲ ਆਪਾਂ ਨੂੰ ਰੂਟਾਵੀਟਰ ਦੇ ਬਲੇਡਾਂ ਦਾ ਸੈੱਟ ਇੱਕ ਜਿਹੜਾ ਉਹ ਫ੍ਰੀ ਮਿਲੂਗਾ। ਬਲੇਡ ਸੈੱਟ ਇਹਦੇ ਨਾਲ ਮੁਫਤ ਮਿਲਣਾ। ਸਵੈਨ ਐਗਰੋ ਦਾ ਇਹ ਸੁਪਰ ਸੀਡਰ ਹੈ। ਤੇ ਆਹ ਆ ਗਿਆ ਜੀ ਇਹਨਾਂ ਦਾ ਅੱਠ ਫੁੱਟਾ ਸੁਪਰ ਸੀਡਰ। ਤੇ ਇਹ ਅੱਠ ਫੁੱਟਾ ਸੁਪਰ ਸੀਡਰ ਹੈ, ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੱਤ ਫੁੱਟਾ। ਤੇ ਇਹਦਾ ਮੁੱਲ ਹੈਗਾ ਦੋ ਲੱਖ ਸੱਠ ਹਜ਼ਾਰ ਰੁਪਈਆ ਤੇ ਇਹਦੇ ਨਾਲ ਵੀ ਰੂਟਾਵੀਟਰ ਜਿਹੜੇ ਉਹ ਆਪਣੇ ਰੂਟਾਵੀਟਰ ਦੇ ਬਲੇਡ ਜਿਹੜੇ ਉਹ ਫ੍ਰੀ ਨੇ। ਤੇ ਕੁਛ ਕੁ ਕੰਪਨੀਆਂ ਨੇ ਨਾਲ ਚੀਜ਼ਾਂ ਫ੍ਰੀ ਦਿੱਤੀਆਂ ਹੋਈਆਂ ਨੇ, ਕੁਛ ਕੁ ਕੰਪਨੀਆਂ ਨੇ ਆਫਰਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਤੇ ਇਹਦਾ ਇੱਧਰ ਆ ਗਿਆ ਜੀ ਪੋਟੈਟੋ ਪਲਾਂਟਰ, ਆਲੂ ਵਾਲੀ ਜਿਹੜੀ ਮਸ਼ੀਨ ਹੈ, ਇਹ ਆਪਾਂ ਦੇਖ ਲੈਂਦੇ ਹਾਂ। ਇਹਦਾ ਮਾਡਲ ਹੈ ਚੌਵੀ ਤੋਂ ਛੱਬੀ ਇੰਚ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਮੁੱਲ ਹੈ। ਪੋਟੈਟੋ ਪਲਾਂਟਰ ਰੈਗੂਲਰ ਜਿਹੜਾ ਇਹ ਇਹ ਮਾਡਲ ਹੈ। ਬਾਕੀ ਹੋਰ ਇਹਨਾਂ ਦੀ ਮਸ਼ੀਨਰੀ ਦੇਖਦੇ ਆਂਗੇ। ਆ ਫਰਟੀਲਾਈਜ਼ਰ ਵਾਲਾ ਆ ਗਿਆ ਰੇਹ ਪਾਉਣ ਵਾਸਤੇ, ਦਾ ਚਾਲੀ ਹਜ਼ਾਰ ਰੁਪਇਆ ਮੁੱਲ ਹੈ, ਸਵੈਨ ਵਾਲਿਆਂ ਦੀ ਹੈ ਵੀ। ਤੇ ਆਹ ਆ ਗਿਆ ਮਲਟੀਵੇਜ਼ ਪੋਟੈਟੋ ਪਲਾਂਟਰ ਤੇ ਛੱਬੀ ਤੋਂ ਬੱਤੀ ਇੰਚ ਹੈ ਇਹ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਜਿਹੜਾ ਉਹ ਮੁੱਲ ਹੈ ਪੋਟੈਟੋ ਪਲਾਂਟਰ ਦਾ। ਐਵੇਂ ਬਾਕੀ ਜਿਵੇਂ ਜਿਵੇਂ ਫੀਚਰ ਹੁੰਦੇ ਨੇ, ਫੀਚਰਾਂ ਦੇ ਅਕੋਰਡਿੰਗ ਇਹਨਾਂ ਦੇ ਜਿਹੜੇ ਉਹ ਮੁੱਲ ਹੁੰਦੇ ਨੇਗੇ। ਤੇ ਆਹ ਸਵੈਨ ਐਗਰੋ ਵਾਲਿਆਂ ਦਾ ਜਿਹੜਾ ਉਹ ਰੀਪਰ ਆ ਗਿਆ ਹਨਾ, ਇਹਦਾ ਮੁੱਲ ਵੀ ਆਪਾਂ ਜਿਹੜਾ ਉਹ ਦੇਖ ਲੈਂਦੇ ਆ। ਇਹਦਾ ਮੁੱਲ ਦਿਖਾ ਦਿੰਦੇ ਆ, ਹੈਗਾ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਦਾ।
ਸਵੈਮ ਐਗਰੋ ਦਾ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਹੈ। ਤੇ ਇਹਦੇ ਨਾਲ ਆ ਗਿਆ ਜੀ ਇਹਦਾ ਆਪਣਾ ਲੇਜ਼ਰ ਵਾਲਾ ਆ ਗਿਆ, ਲੇਜ਼ਰ ਲੈਂਡ ਲੈਵਲਰ, ਤੇ ਇਹਦਾ ਜਿਹੜਾ ਉਹ ਮੁੱਲ ਹੈ ਬਕਟ ਬਕਟ ਓਨਲੀ ਇੱਕ ਲੱਖ ਸੱਠ ਹਜ਼ਾਰ ਰੁਪਈਆ। ਬਾਕੀ ਉੱਪਰ ਜਿਹੜੇ ਸਾਈਜ਼ ਦੇ ਹਿਸਾਬ ਨਾਲ ਮੁੱਲ ਲਿਖੇ ਹੋਏ ਨੇ, ਅੱਠ ਫੁੱਟ ਦਾ ਦੋ ਲੱਖ ਨੱਬੇ ਹਜ਼ਾਰ, ਸੱਤ ਫੁੱਟ ਦਾ ਦੋ ਲੱਖ ਅੱਸੀ ਹਜ਼ਾਰ। ਤੇ ਇਸ ਤਰ੍ਹਾਂ ਨਾਲ ਮੁੱਲ ਵੀ ਇਹਨਾਂ ਦੇ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਇੱਥੇ ਮਿਲਣਗੇ। ਤੇ ਜਿੱਥੇ ਰੇਟ ਲੱਗੇ ਹੁੰਦੇ ਨੇ ਫਿਰ ਸੌਖਾ ਹੋ ਜਾਂਦਾ ਨਾ, ਵੀਡੀਓ ਦੇ ਵਿੱਚ ਐਕਸਪਲੇਨ ਕਰਿਆ ਜਾਂਦਾ, ਮੁੱਲ ਵਗੈਰਾ ਸਾਰੇ ਦੱਸੇ ਜਾਂਦੇ ਨੇ। ਤੇ ਆਹ ਇਹਨਾਂ ਦੀ ਆ ਗਈ ਜੀ ਬਿਜਾਈ ਵਾਲੀ ਮਸ਼ੀਨ, ਤੇ ਇਹਦਾ ਪੰਜ ਲੱਖ ਪੈਂਤੀ ਹਜ਼ਾਰ ਰੁਪਇਆ ਮੁੱਲ ਹੈ। ਇੱਥੇ ਮੁੱਲ ਜਿਹੜਾ ਉਹ ਲਿਖਿਆ ਹੋਇਆ ਪੰਜ ਲੱਖ ਪੈਂਤੀ ਹਜ਼ਾਰ ਰੁਪਇਆ। ਤੇ ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ, ਯੂਨੀਵਰਸਿਟੀ ਦਾ ਜਿਹੜਾ ਇਹ ਕਿਸਾਨ ਮੇਲਾ ਹੁੰਦਾ। ਇਸੇ ਤਰ੍ਹਾਂ ਇੱਥੇ ਦੋਨੋਂ ਦਿਨ ਜਿਹੜਾ ਉਹ ਭਾਰੀ ਇਕੱਠ ਰਹਿੰਦਾ। ਤੇ ਇੱਧਰੋਂ ਆਪਾਂ ਹੋਰ ਸਟਾਲਾਂ ਜਿਹੜੀਆਂ ਉਹ ਦੇਖ ਲੈਂਦੇ ਆਂਗੇ ਜਾ ਕੇ। ਤੇ ਸਾਹਮਣੇ ਵਾਲੇ ਪਾਸੇ ਇੱਥੇ ਸਟੇਜ ਲੱਗਿਆ ਹੋਇਆ, ਤੇ ਉੱਥੇ ਮਤਲਬ ਗਾਣੇ ਵਗੈਰਾ ਹਨਾ ਐਵੇਂ ਦਾ ਸਾਰਾ ਕੁਝ ਪਰਫਾਰਮੈਂਸਾਂ ਹੋ ਗਈਆਂ, ਉਹ ਚੱਲਦੀਆਂ ਨੇ। ਤੇ ਅੱਗੇ ਆਪਾਂ ਚੱਲਦੇ ਹਾਂ, ਪਹਿਲਾਂ ਸਟਾਲਾਂ ਜਿਹੜੀਆਂ ਆਪਾਂ ਦੇਖਦੇ ਆਂਗੇ ਜਾ ਕੇ ਹੋਰ। ਤੇ ਕੁਛ ਕਿੱਥੇ ਰੇਹਾਂ ਸਪਰੇਹਾਂ ਵਾਲੀਆਂ ਵੀ ਆਪਾਂ ਨੂੰ ਸਟਾਲਾਂ ਜਿਹੜੀਆਂ ਉਹ ਮਿਲਣਗੀਆਂ, ਜਿਹੜੀਆਂ ਫਸਲਾਂ ਦੀ ਗਰੋਥ ਵਾਸਤੇ ਕੰਪਨੀਆਂ ਨੇਗੀਆਂ ਉਹ ਉਹ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇਗੀਆਂ, ਜਿਹੜੀਆਂ ਮਤਲਬ ਫਸਲਾਂ ਵਾਸਤੇ ਦਵਾਈਆਂ ਹੋ ਗਈਆਂ ਹਨਾ, ਉਸ ਤਰ੍ਹਾਂ ਦੀਆਂ ਕੰਪਨੀਆਂ। ਤੇ ਇੱਧਰ ਕੁਛ ਹੋਰ ਆ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਇਹ ਆਪਾਂ ਜਿਹੜੀ ਦੇਖ ਲੈਂਦੇ ਹਾਂ। ਇਹਨਾਂ ਦੇ ਵੀ ਕਾਫੀ ਸਾਰੇ ਇੰਪਲੀਮੈਂਟ ਜਿਹੜੇ ਇੱਥੇ ਹੈਗੇ ਨੇ, ਕਟਿੰਗ ਵਾਲੇ ਜਿਹੜੇ ਇਹਨਾਂ ਦੇ ਇੰਪਲੀਮੈਂਟ ਨੇ, ਜਿੱਥੇ ਆਪਾਂ ਜਾਣਕਾਰੀ ਵੀ ਜਿਹੜੀ ਉਹ ਪ੍ਰਾਪਤ ਜਿਹੜੀ ਉਹ ਕਰ ਲਾਂਗੇ ਹਨਾ। ਬਹੁਤ ਸਾਰੇ ਇੰਪਲੀਮੈਂਟ ਇੱਥੇ ਜਿਹੜੇ ਹੈਗੇ ਨੇ, ਜਿਵੇਂ ਆਹ ਆ ਗਿਆ ਇੱਥੇ ਕਟਿੰਗ ਵਾਸਤੇ ਆ ਗਿਆ, ਜਿਵੇਂ ਘਾਹ ਵਗੈਰਾ ਕੱਟਣ ਨੂੰ ਹੈ ਨਾ, ਸੋਲਾਂ ਹਜ਼ਾਰ ਸੱਤ ਸੌ ਇਹਦਾ ਮੁੱਲ ਹੈ। ਤੇ ਆਪਾਂ ਬਾਕੀ ਹੋਰ ਵੀ ਜਿਹੜੇ ਇਹਨਾਂ ਦੇ ਇੰਪਲੀਮੈਂਟ ਜਿਹੜੇ ਦੇਖਦੇ ਆ, ਤੇ ਇੱਥੇ ਇਹਨਾਂ ਨੇ ਮੁੱਲ ਲਿਖਿਆ ਹੋਇਆ ਸੋਲਾਂ ਹਜ਼ਾਰ ਸੱਤ ਸੌ, ਸੋਲਾਂ ਹਜ਼ਾਰ ਸੱਤ ਸੌ ਮੁੱਲ।
ਹੁਣ ਤਾਂ ਉਹੀ ਖੜੇ, ਮੈਂ ਕਿਹਾ ਆਹ ਕਾਹਦੇ ਵਾਸਤੇ ਆ?
ਤੇ ਹੋਰ ਆਪਾਂ ਇੰਪਲੀਮੈਂਟ ਇਹਨਾਂ ਦੇ ਜਿਹੜੇ ਉਹ ਦੇਖ ਲੈਣੇ ਹੈਗੇ ਜਾ ਕੇ। ਤੇ ਆਹ ਬਾਕੀ ਹੋਰ ਕਟਿੰਗ ਵਾਲੀਆਂ ਮਸ਼ੀਨਾਂ ਨੇ ਇਹਨਾਂ ਦੀਆਂ, ਘਾਹ ਵਗੈਰਾ ਕੱਟਣ ਵਾਲੀਆਂ ਮਸ਼ੀਨਾਂ ਨੇ, ਸਾਰੀਆਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਉਹ ਬਣਾਉਂਦੇ ਨੇ, ਸਾਰੀਆਂ ਕਟਿੰਗ ਵਾਲੀਆਂ ਮਸ਼ੀਨਾਂ ਨੇ। ਤੇ ਇਸ ਤਰ੍ਹਾਂ ਦੀਆਂ ਮਸ਼ੀਨਰੀ ਵੀ ਇੱਥੇ ਜਿਹੜੀ ਉਹ ਮਿਲੂਗੀ, ਇੰਪਲੀਮੈਂਟ ਜਿਹੜੇ ਆਪਾਂ ਨੂੰ ਉਹ ਦੇਖਣ ਨੂੰ ਮਿਲਣਗੇ ਕਿਸਾਨ ਮੇਲੇ ਦੇ ਵਿੱਚ। ਤੇ ਤਕਰੀਬਨ ਹਰੇਕ ਤਰੀਕੇ ਦੇ ਮਤਲਬ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇ, ਜਿਵੇਂ ਆਹ ਘਾਹ ਕੱਟਣ ਵਾਸਤੇ ਸੀਗਾ ਹਨਾ। ਤੇ ਇੱਧਰੋਂ ਆ ਗਈ ਜੀ ਮਾਸਟਰ ਮਾਈਂਡ ਵਾਲਿਆਂ ਦੀ ਸਟਾਲ, ਤੇ ਮਾਸਟਰ ਮਾਈਂਡ ਵਾਲਿਆਂ ਦੀ ਇਹ ਸਟਾਲ ਲੱਗੀ ਹੋਈ ਹੈ। ਇਹ ਵੀ ਆਪਦੇ ਇੰਪਲੀਮੈਂਟ ਇੱਥੇ ਜਿਹੜੇ ਉਹ ਲੈ ਕੇ ਆਏ ਨੇ, ਜਿਵੇਂ ਆਹ ਇਹਨਾਂ ਦਾ ਸਪਰੇਅ ਵਾਲਾ ਹੋ ਗਿਆ, ਸਪਰੇਅ ਵਾਲੀ ਜਿਹੜੀ ਮਸ਼ੀਨ ਹੈ ਮਾਸਟਰ ਮਾਈਂਡ ਐਗਰੋ ਇੰਡਸਟਰੀ, ਪੰਜਾਬ ਭਾਰਤ ਸਰਕਾਰ ਤੋਂ ਇਹ ਮਾਨਤਾ ਪ੍ਰਾਪਤ ਆ ਕਹਿੰਦੇ ਇਹ। ਤੇ ਮਾਸਟਰ ਮਾਈਂਡ ਵਾਲੇ ਦੀ ਮਸ਼ੀਨ ਹੈ, ਫੋਰ ਬਾਈ ਫੋਰ ਆ ਗਈ। ਤੇ ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਆਉਂਦੀਆਂ ਨੇਗੀਆਂ, ਆਪਦੇ ਆਪਦੇ ਇੰਪਲੀਮੈਂਟ ਜਿਹੜੀ ਉਹ ਲੈ ਕੇ ਆਉਂਦੀਆਂ ਨੇਗੀਆਂ। ਤੇ ਹੋਰ ਦੇਖ ਲੈਂਦੇ ਇਹਨਾਂ ਦੇ ਆ ਵੀ ਇਹਨਾਂ ਦਾ ਸਪਰੇਅ ਵਾਲੀ ਜਿਹੜੀ ਉਹ ਆ ਗਈ ਹੈ ਨਾ, ਤੇ ਇਹ ਸਾਰੇ ਇਹਨਾਂ ਦੇ ਸਪਰੇਅ ਵਾਲੀ ਇੰਪਲੀਮੈਂਟ ਜਿਹੜੇ ਉਹ ਇੱਥੇ ਹੈਗੇ ਨੇ। ਆ ਵੀ ਇੱਥੇ ਇੰਪਲੀਮੈਂਟ ਹੈਗਾ ਮਾਸਟਰ ਮਾਈਂਡ ਵਾਲਿਆਂ ਦਾ, ਇਹ ਵੀ ਸਪਰੇਅ ਵਾਲੀ ਉਹ ਜਿਹੜੀ ਉਹ ਮਸ਼ੀਨ ਇੱਥੇ ਹੈਗੀ ਆ।
ਤੇ ਵੱਡੀਆਂ ਵੱਡੀਆਂ ਮਸ਼ੀਨਰੀ, ਨਵੇਂ ਤੋਂ ਨਵੇਂ ਤਰੀਕੇ ਦੀ ਆਪਾਂ ਨੂੰ ਟੈਕਨੋਲੋਜੀ ਦੀ ਮਸ਼ੀਨਰੀ ਹੈ ਨਾ, ਇਹ ਕਿਸਾਨ ਮੇਲੇ ਦੇ ਵਿੱਚ ਜਿਹੜੀ ਉਹ ਦੇਖਣ ਨੂੰ ਮਿਲਦੀ ਹੈਗੀ। ਤੇ ਇਹ ਮਸ਼ੀਨ ਦਾ ਮੁੱਲ ਕਾਫੀ ਹੈ, ਕਾਫੀ ਜ਼ਿਆਦਾ ਮਹਿੰਗੀ ਇਹ ਮਸ਼ੀਨ ਜਿਹੜੀ ਹੁੰਦੀ ਆ। ਤੇ ਸਪਰੇਅ ਵਾਲਾ ਜਿਹੜਾ ਇਹ ਆਪਾਂ ਪੰਪ ਤੁਹਾਨੂੰ ਦਿਖਾ ਰਹੇ ਹਾਂ, ਸਾਰਾ ਇਹ ਆਟੋਮੈਟਿਕ ਹੈ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੱਲਦਾ ਵੀ ਦਿਖਾਇਆ ਸੀ, ਪਿੱਛੇ ਸਟਾਲ ਤੇ ਸੀਗਾ, ਉਹਨਾਂ ਨੇ ਚਲਾ ਕੇ ਵੀ ਜਿਹੜਾ ਦਿਖਾਇਆ ਸੀ, ਇਹ ਆਟੋਮੈਟਿਕ ਜਿਹੜਾ ਉਹ ਹੁੰਦਾ। ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇੋਂ ਦੇਖਦੇ ਹਾਂ ਸਟਾਲਾਂ ਜਾ ਕੇ ਕੁਝ ਹੋਰ। ਤੇ ਆਹ ਇੱਥੇ ਸਟਾਲ ਲੱਗੀ ਹੋਈ ਹੈ ਜੀ ਇਹਨਾਂ ਦੇ ਕਿਸਾਨ ਕੰਡਾ ਮਸ਼ੀਨ। ਇਹਨਾਂ ਦੇ ਸਾਰੇ ਕੰਡੇ ਨੇ, ਬਹੁਤ ਸਾਰੇ ਇਹਨਾਂ ਦੇ ਕੰਡੇ ਇੱਥੇ ਜਿਹੜੇ ਉਹ ਹੈਗੇ ਨੇ ਹਨਾ, ਸਾਰੇ ਇਹਨਾਂ ਨੇ ਇੱਥੇ ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕੰਡੇ ਨੇ ਅਲੱਗ-ਅਲੱਗ ਤਰੀਕੇ ਦੇ। ਤੇ ਬਾਕੀ ਡੈਰੀ ਫਾਰਮਿੰਗ ਵਾਸਤੇ ਜਿਹੜਾ ਉਹ ਸਮਾਨ ਹੈ, ਜਿਵੇਂ ਡੈਰੀਆਂ ਦੇ ਵਿੱਚ ਜਿਹੜਾ ਵਰਤਿਆ ਜਾਂਦਾ, ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਸਾਰੇ ਇਹਨਾਂ ਦੇ ਕੋਲ ਕੰਡੇ ਨੇ। ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਤੇ ਆਹ ਆ ਗਿਆ ਜੀ ਇੱਥੇ ਬੁੱਲ ਮਸ਼ੀਨ ਪ੍ਰਾਈਵੇਟ ਲਿਮਟਿਡ, ਤੇ ਬੁੱਲ ਮਸ਼ੀਨ ਪ੍ਰਾਈਵੇਟ ਲਿਮਟਿਡ ਹੈ, ਲੋਡਿੰਗ ਵਾਸਤੇ ਜਿਹੜਾ ਉਹ ਹੈਗਾ ਇਹਨਾਂ ਦਾ ਪ੍ਰੋਜੈਕਟ। ਤੇ ਐਵੇਂ ਦਾ ਤੁਸੀਂ ਲਵਾਉਣਾ ਜੀ ਆਪਦੇ ਟਰੈਕਟਰ ਤੇ, ਇਹ ਕੰਪਨੀ ਹੈਗੀ। ਤੇ ਆਹ ਆ ਗਈ ਦਵਾਈ ਵਾਲੀ ਤੇ ਰੇਹਾਂ ਸਪਰੇਹਾਂ ਵਾਲੀਆਂ ਕੰਪਨੀਆਂ। ਬਾਕੀ ਇਹਨਾਂ ਦੇ ਕੋਲ ਇੱਥੇ ਡਰੋਨ ਵੀ ਜਿਹੜਾ ਉਹ ਹੈਗਾ ਹਨਾ, ਡਰੋਨ ਨਾਲ ਜਿਵੇਂ ਸਪਰੇਹਾਂ ਜਿਹੜੀਆਂ ਹੁੰਦੀਆਂ ਨੇ, ਐਵੇਂ ਦੀਆਂ ਕੰਪਨੀਆਂ ਵੀ ਜਿਹੜੀਆਂ ਉਹ ਆਈਆਂ ਨੇ। ਇਹ ਡਰੋਨ ਦੀ ਸੁਵਿਧਾ ਜਿਹੜੀ ਉਹ ਦਿੰਦੀਆਂ ਨੇ, ਜੇ ਤੁਸੀਂ ਡਰੋਨ ਦੀ ਸੁਵਿਧਾ ਜਿਹੜੀ ਉਹ ਲੈਣੀ ਹੈਗੀ, ਡਰੋਨ ਨਾਲ ਜਿਵੇਂ ਸਪਰੇਅ ਜਿਹੜੀ ਉਹ ਕੀਤੀ ਜਾਂਦੀ ਹੈ। ਤੇ ਆਹ ਇੱਥੇ ਜਿਹੜੀ ਉਹ ਆ ਗਈ ਸ਼ਾਰਪ ਇੰਟਰਨੈਸ਼ਨਲ ਲਿਊਬਸ, ਤੇ ਇਹਨਾਂ ਦੇ ਆਹ ਲਿਊਬਸ ਵਾਲੀ ਕੰਪਨੀ ਹੈ, ਇੰਜਨ ਆਇਲ ਵਗੈਰਾ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਆਹ ਇੱਥੇ ਇੰਜਨ ਆਇਲ ਹੈ ਇਹਨਾਂ ਦਾ, ਤੇ ਸਾਰੇ ਆਇਲ ਵਗੈਰਾ ਹੀ ਨੇ ਇਹਨਾਂ ਦੇ ਜਿਹੜੇ ਮਸ਼ੀਨਰੀ ਵਾਸਤੇ ਵਰਤੋਂ ਚ ਆਉਂਦੇ ਨੇ। ਗੇਅਰ ਆਇਲ ਹੋ ਗਿਆ, ਇੰਜਨ ਆਇਲ ਹੋ ਗਿਆ, ਤੇ ਐਵੇਂ ਦੀਆਂ ਚੀਜ਼ਾਂ ਨੇ। ਤੇ ਆ ਇੱਧਰ ਆ ਗਈ ਜੀ ਇੰਡੋਫਿਲ, ਇੰਡੋਫਿਲ ਕੰਪਨੀ ਹੈ ਇਹ। ਇਹ ਵੀ ਮਤਲਬ ਫਸਲਾਂ ਵਾਸਤੇ ਆ ਗਈ, ਜਿਵੇਂ ਸੁੰਡੀ ਸਾਂਡੀ ਪੈ ਜਾਂਦੀ ਹੈ ਫਸਲਾਂ ਨੂੰ ਹਨਾ, ਉਹਦੇ ਬਚਾਅ ਤੋਂ ਆ ਗਈ ਇਹ। ਇਹ ਸਾਰੀਆਂ ਰੇਹਾਂ ਸਪਰੇਹਾਂ ਵਾਲੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ। ਬਾਕੀ ਆ ਜੀ ਕਲਾਸ ਵਾਲਿਆਂ ਦੀ ਮਸ਼ੀਨਰੀ ਹੈ, ਜੀ ਕਲਾਸ ਵਾਲਿਆਂ ਦੀ ਆ ਜਿਹੜੀ ਉਹ ਮਸ਼ੀਨ ਹੈਗੀ, ਤੇ ਅਚਾਰ ਪਾਉਣ ਵਾਲੀ ਜਿਹੜੀ ਇਹ ਮਸ਼ੀਨ ਹੈਗੀ ਹੈ ਨਾ। ਤੇ ਇਸ ਤਰ੍ਹਾਂ ਕੰਪਨੀਆਂ ਇੱਥੇ ਆਈਆਂ ਨੇ ਵੱਡੀਆਂ ਵੱਡੀਆਂ। ਬਾਕੀ ਉਹਦੇ ਨਾਲ ਇਹ ਮਹਿੰਦਰਾ ਵਾਲਿਆਂ ਦੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਇਹ ਵੀ ਆਪਾਂ ਜਿਹੜੀ ਉਹ ਦੇਖ ਲੈਣੇ ਆਗੇ। ਮਹਿੰਦਰਾ ਵਾਲੇ ਵੀ ਇੱਥੇ ਆਏ ਹੋਏ ਨੇ ਤੇ ਆਪਦੇ ਆਪਦੇ ਟਰੈਕਟਰ ਲੈ ਕੇ ਪਹੁੰਚੇ ਹੋਏ ਨੇਗੇ ਮਹਿੰਦਰਾ ਵਾਲੇ। ਆ ਪੰਜ ਸੌ ਪਚਾਸੀ ਡੀ ਆਈ ਹੈ ਇਹ ਮਹਿੰਦਰਾ ਦਾ। ਤੇ ਇਹਨਾਂ ਦੇ ਮੁੱਲ ਵਗੈਰਾ ਵੀ ਇੱਥੇ ਜਿਹੜੇ ਉਹ ਲਿਖੇ ਹੋਏ ਨੇ, ਆਪਾਂ ਤੁਹਾਨੂੰ ਜਿਹੜੇ ਮੁੱਲ ਵੀ ਦਿਖਾ ਦਿੰਦੇ ਆ। ਤੇ ਔਨ ਰੋਡ ਇਹਦਾ ਪ੍ਰਾਈਸ ਜਿਹੜਾ ਉਹ ਲਿਖਿਆ ਹੋਇਆ ਅੱਠ ਪੱਚੀ, ਅੱਠ ਪੱਚੀ ਦਾ ਜਿਹੜਾ ਉਹ ਔਨ ਰਾਈਡ ਰੋਡ ਪ੍ਰਾਈਸ ਹੈਗਾ। ਤੇ ਬਾਕੀ ਇੱਧਰ ਹੋਰ ਵੀ ਜਿਹੜੇ ਮਾਡਲ ਨੇਗੇ, ਜਿਵੇਂ ਮਹਿੰਦਰਾ ਦੋ ਸੌ ਪਚਵੰਜਾ ਡੀ ਆਈ ਹੋ ਗਿਆ, ਤੇ ਇਹ ਵੀ ਇੱਥੇ ਜਿਹੜਾ ਉਹ ਹੈਗਾ। ਤੇ ਇੱਥੇ ਡਿਸਕਾਊਂਟ ਵਗੈਰਾ ਵੀ ਜਿਹੜੇ ਉਹ ਤੁਹਾਨੂੰ ਮਿਲ ਜਾਣਗੇ ਹਨਾ, ਟਰੈਕਟਰਾਂ ਤੇ ਡਿਸਕਾਊਂਟ ਵੀ ਜਿਹੜੇ ਉਹ ਹੈਗੇ ਨੇ। ਤੇ ਹੋਰ ਵੀ ਇਹਨਾਂ ਦੇ ਮਾਡਲ ਆਪਾਂ ਜਿਹੜੇ ਉਹ ਜਾ ਕੇ ਦੇਖ ਲੈਣੇ ਹੈਗੇ। ਇਹ ਦੋ ਸੌ ਪਚਵੰਜਾ ਜਿਹੜਾ ਇਹਦਾ ਮੁੱਲ ਵਗੈਰਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਕੀ ਇਹਦੇ ਤੇ ਡਿਸਕਾਊਂਟ ਵੀ ਜਿਹੜਾ ਉਹ ਹੈਗਾ। ਤੇ ਮੇਲੇ ਕਰਕੇ ਲਾਤੀਆਂ ਜੀ ਆਫਰ?
ਹੂੰ ਹਾਂਜੀ ਹਾਂ, ਮੇਲੇ ਕਰਕੇ ਡਿਸਕਾਊਂਟ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸਾਰੇ ਟਰੈਕਟਰਾਂ ਦੀ ਹੈ ਜੀ ਆਫਰ?
ਸਾਰੇ ਟਰੈਕਟਰਾਂ ਤੇ ਆਫਰ ਹੈ।
ਠੀਕ ਹੈ ਜੀ,
ਇਹ ਦੋ ਤੇ ਜ਼ਿਆਦਾ।
ਹਾਂਜੀ,
ਇਹ ਸਬਸਿਡੀ ਵਾਲਾ ਯੂਰੋਟੈਕ ਪਲੱਸ।
ਠੀਕ ਹੈ ਜੀ।
ਇਹ ਅੱਠ ਪੱਚੀ ਦੇ ਵਿੱਚ ਔਨ ਰੋਡ ਹੈ।
ਅੱਠ ਪੱਚੀ ਜੌਨ ਰੋਡ ਹੈ ਜੀ।
ਹਾਂਜੀ, ਵਿਦ ਆਰਸੀ ਤੇ ਇੰਸ਼ੋਰੈਂਸ, ਲੋਨ ਖਰਚਾ ਵੱਖਰਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਇੰਸ਼ੋਰੈਂਸ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਐਵੇਂ ਆਫਰਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜੇ ਤੁਸੀਂ ਇੱਥੋਂ ਬੁਕਿੰਗ ਜਿਹੜੀ ਉਹ ਕਰਵਾਉਂਦੇ ਹੋ ਹਨਾ ਟਰੈਕਟਰਾਂ ਦੀ। ਤੇ ਆਹ ਜਿਵੇਂ ਆ ਗਿਆ ਛੇ ਸੌ ਪਚਵੰਜਾ ਸੀ ਆਰ ਡੀ I, ਇਹਦਾ ਜਿਹੜਾ ਉਹ ਮੁੱਲ ਹੈ ਬਾਰਾਂ ਪਚਾਸੀ ਹੈ, ਇਹਦਾ ਬਾਰਾਂ ਪਚਾਸੀ ਜਿਹੜਾ ਉਹ ਮੁੱਲ ਹੈਗਾ। ਤੇ ਅੱਗੇ ਹੋਰ ਵੀ ਇਹਨਾਂ ਦੇ ਮਾਡਲ ਜਿਹੜੇ ਆਪਾਂ ਉਹ ਦੇਖ ਲਾਣੇ ਆਗੇ। ਤੇ ਆਹ ਜਿਵੇਂ ਆ ਗਿਆ ਇਹਨਾਂ ਦਾ ਛੇ ਸੌ ਪੰਜ ਡੀ I, ਤੇ ਇਹਦਾ ਮੁੱਲ ਵੀ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਨੌ ਲੱਖ ਨੱਬੇ ਹਜ਼ਾਰ ਰੁਪਈਆ ਜਿਹੜਾ ਇਹਦਾ ਉਹ ਮੁੱਲ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਇਹਨਾਂ ਦੇ ਹੋਰ ਵੀ ਮਾਡਲ ਜਿਹੜੇ ਇੱਧਰ ਹੈਗੇ ਨੇ ਉਹ ਵੀ ਆਪਾਂ ਜਾ ਕੇ ਦੇਖ ਲੈਂਦੇ ਹਾਂ। ਵੱਖ-ਵੱਖ ਮਾਡਲ ਸਾਰੇ ਇਹ ਜਿਹੜੇ ਆਪਦੇ ਟਰੈਕਟਰਾਂ ਦੇ ਉਹ ਲੈ ਕੇ ਆਏ ਹੋਏ ਨੇਗੇ। ਤੇ ਆ ਜਿਵੇਂ ਇੱਥੇ ਆ ਗਿਆ ਜੀ ਇਹਨਾਂ ਦਾ ਛੇ ਸੌ ਪੰਜ, ਛੇ ਸੌ ਪੰਜ ਇਹ ਅਰਜੁਨ ਜਿਹੜਾ ਉਹ ਆ ਗਿਆ, ਤੇ ਇਹਦਾ ਮੁੱਲ ਹੈਗਾ ਨੌ ਲੱਖ ਸੱਤਰ ਹਜ਼ਾਰ ਰੁਪਈਆ। ਨੌ ਲੱਖ ਸੱਤਰ ਹਜ਼ਾਰ ਰੁਪਈਆ ਦੇ ਵਿੱਚ ਜਿਹੜਾ ਇਹ ਪਊਗਾ ਟਰੈਕਟਰ। ਤੇ ਅੱਗੇ ਚੱਲਦੇ ਆਂਗੇ, ਅੱਗਿਓਂ ਹੋਰ ਦੇਖਦੇ ਹਾਂ ਆਪਾਂ ਜਾ ਕੇ ਸਟਾਲਾਂ ਵਗੈਰਾ ਹਨਾ ਜਿਹੜੀਆਂ ਉਹ ਲੱਗੀਆਂ ਹੋਈਆਂ। ਤੇ ਟਰੈਕਟਰ ਵਾਲੀਆਂ ਕੰਪਨੀਆਂ ਬਹੁਤ ਵੱਡੀਆਂ ਵੱਡੀਆਂ ਆਈਆਂ ਹੋਈਆਂ ਨੇ। ਤੇ ਬਾਕੀ ਆਹ ਮਾਡਲ ਵੀ ਜਿਹੜੇ ਇਹਨਾਂ ਦੇ ਉਹ ਹੈਗੇ ਨੇ ਇੱਥੇ ਮਹਿੰਦਰਾ ਦੋ ਸੌ ਪੈਂਹਠ ਡੀ I, Mahindra ਦੋ ਸੌ ਪੈਂਹਠ ਡੀ I ਹੈ, ਤੇ ਇਹਦਾ ਜਿਹੜਾ ਉਹ ਮੁੱਲ ਪੰਜ ਲੱਖ ਪੰਜਾਹ ਹਜ਼ਾਰ ਰੁਪਈਏ ਦਾ ਮੁੱਲ ਹੈ, ਪੰਜ ਲੱਖ ਪੰਜਾਹ ਹਜ਼ਾਰ ਰੁਪਈਏ ਦਾ ਜਿਹੜਾ ਮੁੱਲ ਹੈ। ਤੇ ਇਧਰੋਂ ਆ ਗਿਆ ਜੀ ਆਹ ਪੰਜ ਸੌ ਪਚਾਸੀ ਡੀ I, ਪੰਜ ਸੌ ਪਚਾਸੀ ਡੀ I ਅੱਠ ਲੱਖ ਸੱਤਰ ਹਜ਼ਾਰ ਰੁਪਈਏ ਦਾ ਮੁੱਲ ਹੈ ਇਹ ਟਰੈਕਟਰ ਦਾ, ਅੱਠ ਲੱਖ ਸੱਤਰ ਹਜ਼ਾਰ ਰੁਪਈਆ। ਲਓ ਜੀ, ਆਪਾਂ ਪਹਿਲਾਂ ਤੁਹਾਨੂੰ ਮਹਿੰਦਰਾ ਵਾਲਿਆਂ ਦੀ ਹੁਣ ਸਟਾਲ ਦਿਖਾਈ ਹੈ, ਤੇ ਮਹਿੰਦਰਾ ਵਾਲਿਆਂ ਦੀ ਸਾਰੀ ਸਟਾਲ ਆਪਾਂ ਜਿਹੜੀ ਦੇਖ ਲਈ, ਟਰੈਕਟਰ ਵਗੈਰਾ ਤੁਹਾਨੂੰ ਦਿਖਾਤੇ। ਤੇ ਕੁਝ ਕੁ ਸਟਾਲਾਂ ਇੱਧਰ ਵੀ ਲੱਗੀਆਂ ਹੋਈਆਂ ਨੇ, ਜਿਵੇਂ ਆ ਪਸ਼ੂਆਂ ਵਾਸਤੇ ਪ੍ਰੋਡਕਟ ਹੋ ਗਏ ਜਿਹੜੇ ਹਨਾ, ਦੁੱਧ ਵਧਾਉਣ ਵਾਲੇ ਪ੍ਰੋਡਕਟ ਹੋ ਗਏ, ਇਸ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਮੇਲੇ ਵਿੱਚ ਲੱਗੀਆਂ ਹੋਈਆਂ ਨੇ। ਤੇ ਤਕਰੀਬਨ ਆਪਾਂ ਸਾਰੇ ਹੀ ਮਤਲਬ ਮੇਲਾ ਸਾਰਾ ਐਕਸਪਲੋਰ ਕਰਾਂਗੇ, ਸਾਰੇ ਹੀ ਮੇਲੇ ਦੀ ਵੀਡੀਓ ਪਾਵਾਂਗੇ। ਤੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਕੋਈ ਵੀ ਹਿੱਸਾ ਆਪਾਂ ਮੇਲੇ ਦਾ ਮਿਸ ਨਾ ਕਰੀਏ, ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ। ਤੇ ਇੱਧਰ ਵੀ ਆਹ ਦਵਾਈਆਂ ਵਾਲੀ ਜਿਹੜੀ ਉਹ ਕੰਪਨੀ ਆ ਗਈ, ਇੱਧਰ ਦਵਾਈਆਂ ਨੇ ਇਹਨਾਂ ਦੇ ਲਵੇ ਫਸਲਾਂ ਵਾਸਤੇ ਹਨਾ, ਫਸਲਾਂ ਵਾਸਤੇ ਜਿਹੜੀਆਂ ਦਵਾਈਆਂ ਨੇ ਸਾਂਭ ਸੰਭਾਲ ਵਾਸਤੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਹੋਰ। ਤੇ ਇੱਧਰ ਅੱਗੇ ਹੋਰ ਕੰਪਨੀਆਂ ਜਿਹੜੀਆਂ ਉਹ ਹੈਗੀਆਂ ਨੇ, ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਜਿਹੜੀਆਂ ਉਹ ਇੱਥੇ ਆਈਆਂ ਹੋਈਆਂ ਨੇਗੀਆਂ। ਤੇ ਇਸ ਤਰ੍ਹਾਂ ਦਾ ਤੁਹਾਨੂੰ ਸਾਰਾ ਸਮਾਨ ਖੇਤੀਬਾੜੀ ਦੇ ਨਾਲ ਸੰਬੰਧਿਤ ਸਮਾਨ ਜਿਹੜਾ ਉਹ ਮਿਲੂਗਾ। ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਇੰਪਲੀਮੈਂਟ ਬਣਾਉਂਦੀਆਂ ਨੇ। ਤੇ ਆਹ ਆ ਗਈ ਜੀ ਇੱਥੇ ਜਿਹੜੀ ਉਹ ਸਟਾਲ ਲੱਗੀ ਹੋਈ ਹੈ ਨਿਊ ਪੰਜਾਬ ਐਗਰੋਟੈਕ, ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ ਇਹ ਇੱਥੇ ਸਟਾਲ ਹੈ ਮਲਟੀ ਕ੍ਰੌਪ। ਤੇ ਇਹਦਾ ਮੁੱਲ ਵੀ ਜਿਹੜਾ ਉਹ ਲਿਖਿਆ ਹੋਇਆ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਮੁੱਲ ਆ, ਇੱਕ ਲੱਖ ਸੱਤਰ ਹਜ਼ਾਰ। ਤੇ ਇਹਨਾਂ ਦਾ ਲੇਜ਼ਰ ਲੈਵਲਰ ਜਿਹੜਾ ਉਹ ਹੈਗਾ, ਤੇ ਇਹਦਾ ਮੁੱਲ ਵੀ ਜਿਹੜਾ ਉਹ ਨਾਲ ਲਿਖਿਆ ਹੋਇਆ। ਲਾਈਕਾ ਸਿਸਟਮ ਹੈਗਾ ਤਿੰਨ ਲੱਖ ਸੱਠ ਹਜ਼ਾਰ ਰੁਪਈਆ, ਤੇ ਅਲਫਾ ਸਿਸਟਮ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਐਵੇਂ ਕੰਪਨੀਆਂ ਜਿਹੜੀਆਂ ਆਈਆਂ ਹੋਈਆਂ ਨੇ ਇੱਥੇ ਇੰਪਲੀਮੈਂਟ ਲੈ ਕੇ ਕਿਸਾਨ ਮੇਲੇ ਦੇ ਵਿੱਚ। ਤੇ ਆਹ ਦਸ ਦਸ ਦੀਆਂ ਜਿਹੜੀਆਂ ਇਹਨਾਂ ਦੀਆਂ ਤਵੀ ਆ ਗਈਆਂ, ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਨਾਂ ਦਾ ਜਿਹੜਾ ਉਹ ਮੁੱਲ ਆ। ਤੇ ਆਹ ਆ ਗਿਆ ਨਾ ਰੋਟਾਵੇਟਰ ਨੌ ਫੁੱਟਾ, ਤੇ ਨੌ ਫੁੱਟੇ ਰੋਟਾਵੇਟਰ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਆ, ਤੇ ਨੌ ਫੁੱਟਾ ਇਹ ਰੋਟਾਵੇਟਰ ਹੈਗਾ।
ਤੇ ਇੱਥੇ ਸਾਰੀ ਤੇ ਇੱਥੇ ਸਾਰੀ ਸਟੇਜ ਜਿਹੜੀ ਉਹ ਲੱਗੀ ਹੋਈ ਹੈ ਨਾ, ਤੇ ਸਾਰੇ ਕਿਸਾਨ ਇੱਥੇ ਜਿਹੜੇ ਉਹ ਬੈਠੇ ਨੇ।
ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ ਡਾਕਟਰ ਅਸ਼ੋਕ ਲਾਲ ਜੀ। ਮੈਂ ਬੇਨਤੀ ਕਰਦਾ doctor Kuldeep Singh, associate director public relation ਜੀ ਨੂੰ ਕਿ ਫੁੱਲਾਂ ਦੇ ਗੁਲਦਸਤੇ ਨਾਲ ਉਹਨਾਂ ਨੂੰ ਜੀ ਆਇਆਂ ਕਹੀਏ।
ਬਾਕੀ ਇੱਥੇ ਅਲੱਗ-ਅਲੱਗ ਪਰਫਾਰਮੈਂਸਾਂ ਜਿਹੜੀਆਂ ਉਹ ਹੁੰਦੀਆਂ ਨੇ। ਤੇ ਇੱਧਰ ਆਪਾਂ ਹੋਰ ਇਹਨਾਂ ਦੇ ਇੰਪਲੀਮੈਂਟ ਦੇਖ ਲੈਂਦੇ ਹਾਂ ਜਾ ਕੇ ਹਨਾ। ਤੇ ਆਹ ਆ ਗਿਆ ਜੀ ਇਹਨਾਂ ਦਾ ਰੂਟਾਵੀਟਰ ਦਸ ਫੁੱਟ, ਤੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਜਿਹੜਾ ਇਹਦਾ ਉਹ ਮੁੱਲ ਹੈ, ਤੇ ਪੰਜ ਹਜ਼ਾਰ ਰੁਪਈਆ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਹੈ ਇਹਦੇ ਤੇ ਰੂਟਾਵੀਟਰ ਤੇ ਹਨਾ। ਤੇ ਦਸ ਫੁੱਟ ਆ ਇਹ, ਦਸ ਫੁੱਟਾ ਜਿਹੜਾ ਉਹ ਰੂਟਾਵੀਟਰ ਹੈ। ਤੇ ਇਹਨਾਂ ਦਾ ਆਪਾਂ ਮੁੱਲ ਜਿਹੜਾ ਉਹ ਜਾ ਕੇ ਦੇਖ ਲੈਂਦੇ ਹਾਂ। ਚੌਦਾਂ ਦੀਆਂ ਨੇ ਇਹ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਇਹਨਾਂ ਦਾ ਮੁੱਲ ਹੈ, ਤੇ ਪੰਜ ਹਜ਼ਾਰ ਰੁਪਈਆ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਉਹ ਮਿਲ ਰਿਹਾ, ਮੇਲੇ ਦੇ ਜਿਹੜੇ ਉਹ ਆਫਰ ਮਿਲ ਰਹੇ ਨੇ। ਤੇ ਐਵੇਂ ਹਰੇ ਸਾਰੇ ਇੰਪਲੀਮੈਂਟਾਂ ਦੇ ਆਫਰਾਂ ਜਿਹੜੀਆਂ ਉਹ ਮਿਲ ਰਹੀਆਂ ਨੇਗੀਆਂ, ਤੇ ਹਰੇਕ ਦੇ ਜਿੰਨਾ ਮਤਲਬ ਮੁੱਲ ਦੇ ਹਿਸਾਬ ਨਾਲ ਆਫਰ ਜਿਹੜਾ ਉਹ ਲਾਇਆ ਹੋਇਆ, ਜਿਹਦਾ ਜ਼ਿਆਦਾ ਮੁੱਲ ਆ ਉਹਦੇ ਤੇ ਜ਼ਿਆਦਾ ਆਫਰ ਆ। ਤੇ ਇਹਦਾ ਜਿਹੜਾ ਉਹ ਸਤਾਰਾਂ ਹਜ਼ਾਰ ਰੁਪਈਆ ਜਿਹੜਾ ਉਹ ਮੁੱਲ ਹੈ, ਹਜ਼ਾਰ ਰੁਪਈਆ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਉਹ ਮਿਲੂਗਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਹੁਣ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਜਿਵੇਂ ਆਹ ਗਿਆਨ ਸਿੰਘ ਇੰਟਰਪ੍ਰਾਈਜ਼ ਵਾਲੇ ਆ ਗਏ ਜਿਹੜੇ ਹਨਾ, ਤੇ ਗਿਆਨ ਸਿੰਘ ਇੰਟਰਪ੍ਰਾਈਜ਼, ਤੇ ਇਹਨਾਂ ਦੇ ਜਿਹੜੇ ਟਰੈਕਟਰ ਨੇ ਇੱਥੇ, ਬਾਕੀ ਇਹਨਾਂ ਦੇ ਮੁੱਲ ਵੀ ਜਿਹੜੇ ਆਪਾਂ ਦੇਖ ਲੈਂਦੇ ਹਾਂ ਉਹਦਾ, ਜਿਵੇਂ ਮੁੱਲ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਉਹ ਟਰੈਕਟਰ ਹੈਗਾ ਪਾਵਰ ਟਰੈਕ, ਪਾਵਰ ਟਰੈਕ ਹੈ, ਤੇ ਇਹ ਯੂਰੋ ਪਚਵੰਜਾ ਇਹਦਾ ਮਾਡਲ ਹੈ, ਸੱਠ ਐਚ ਪੀ ਦਾ ਟਰੈਕਟਰ ਹੈ, ਤੇ ਸਾਢੇ ਨੌ ਲੱਖ ਰੁਪਈਏ ਦਾ ਜਿਹੜਾ ਉਹ ਮੁੱਲ ਉਹ ਲਿਖਿਆ ਹੋਇਆ। ਤੇ ਇਸ ਤਰ੍ਹਾਂ ਟਰੈਕਟਰ ਵਗੈਰਾ ਵੀ ਜਿਹੜੇ ਇੱਥੇ ਉਹ ਕੰਪਨੀਆਂ ਜਿਹੜੀਆਂ ਉਹ ਲੈ ਕੇ ਆਈਆਂ ਹੋਈਆਂ ਨੇ। ਤੇ ਆਹ ਸਟਾਲ ਆ ਗਈ ਜੀ ਇੱਥੇ ਬੁੱਲ ਮੇਟ ਵਾਲਿਆਂ ਦੀ, ਤੇ ਆਹ ਪੈਡੀ ਹਾਰੋਂ ਹੈ, ਨੌ ਦੀਆਂ ਨੇ ਇਹ, ਤੇ ਸੱਠ ਹਜ਼ਾਰ ਰੁਪਈਏ ਦਾ ਜਿਹੜਾ ਉਹ ਮੁੱਲ ਹੈ, ਤੇ ਪੰਜ ਹਜ਼ਾਰ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਮਿਲੂ, ਤੇ ਡਿਸਕਾਊਂਟ ਤੋਂ ਬਾਅਦ ਉਹਦਾ ਮੁੱਲ ਜਿਹੜਾ ਉਹ ਪਚਵੰਜਾ ਹਜ਼ਾਰ ਰੁਪਈਆ ਰਹਿ ਜੂ। ਤੇ ਐਵੇਂ ਡਿਸਕਾਊਂਟ ਵੀ ਜਿਹੜੇ ਉਹ ਆਪਾਂ ਨੂੰ ਮਿਲ ਰਹੇ ਨੇ ਇੱਥੇ। ਤੇ ਆਹ ਆ ਗਿਆ ਜੀ ਇਹਦਾ ਮੁੱਲ ਪੰਜਾਹ ਹਜ਼ਾਰ ਰੁਪਈਆ, ਤੇ ਦੋ ਹਜ਼ਾਰ ਰੁਪਈਏ ਦਾ ਡਿਸਕਾਊਂਟ ਹੈ, ਤੇ ਅੜਤਾਲੀ ਹਜ਼ਾਰ ਰੁਪਈਆ ਦਾ ਜਿਹੜਾ ਉਹ ਮੁੱਲ ਹੈ ਜੀ, ਉਹ ਬੇਲ ਗ੍ਰੈਬਰ ਜਿਹੜਾ ਉਹ ਹੈਗਾ। ਤੇ ਸਾਹਮਣੇ ਜਿਹੜਾ ਉਹ ਲੋਡਰ ਹੈ, ਲੋਡਰ ਜਿਹੜਾ ਉਹ ਹੈਗਾ ਐਕਸ ਸ਼ੋਰੂਮ ਪ੍ਰਾਈਸ ਨਾਲ ਟਰੈਕਟਰ ਦੇ, ਤੇ ਇਹਦਾ ਜਿਹੜਾ ਪੈਂਤੀ ਐਚ ਪੀ ਦਾ, ਬਾਕੀ ਸਾਢੇ ਸੱਤ ਲੱਖ ਰੁਪਈਏ ਦਾ ਜਿਹੜਾ ਉਹ ਮੁੱਲ ਹੈ, ਨਾਲ ਇਹਦੇ ਜਿਹੜਾ ਇਹ ਲੋਡਰ ਹੈ। ਮਿਨੀ ਲੋਡਰ ਜਿਹੜਾ ਉਹ ਆ ਗਿਆ ਨਾ, ਮਿਨੀ ਲੋਡਰ, ਸਿੰਪਲ ਲੋਡਰ ਹੈ ਇਹ, ਪੱਚੀ ਹਜ਼ਾਰ ਰੁਪਈਆ ਇਹਦਾ ਜਿਹੜਾ ਮੁੱਲ ਹੈ, ਤੇ ਦੋ ਹਜ਼ਾਰ ਰੁਪਈਏ ਇਹਦੇ ਤੇ ਜਿਹੜੀ ਆਫ ਉਹ ਲੱਗੀ ਹੋਈ ਹੈ, ਮੇਲੇ ਦੀ ਆਫਰ ਜਿਹੜੀ ਉਹ ਲੱਗੀ ਹੋਈ ਹੈ। ਤੇ ਇਸ ਤਰ੍ਹਾਂ ਆਫਰਾਂ ਵੀ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ ਮੇਲਿਆਂ ਕਰਕੇ ਹਨਾ, ਮੇਲੇ ਕਰਕੇ ਆਫਰਾਂ ਨੇ। ਤੇ ਇਹਦਾ ਪ੍ਰਾਈਸ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਮਿਨੀ ਲੋਡਰ ਹਾਈਡ੍ਰੋਲਿਕ ਆ ਇਹ, ਤੇ ਇਹਦਾ ਤੇਤੀ ਹਜ਼ਾਰ ਮੁੱਲ ਹੈ, ਤੇ ਤਿੰਨ ਹਜ਼ਾਰ ਰੁਪਈਆ ਦਾ ਡਿਸਕਾਊਂਟ ਹੈ, ਉਸ ਤੋਂ ਬਾਅਦ ਤੀਹ ਹਜ਼ਾਰ ਦਾ ਰਹਿ ਜੂਗਾ ਇਹ ਆਫਰ ਤੋਂ ਬਾਅਦ। ਤੇ ਬਾਕੀ ਇੱਧਰ ਸਟਾਲ ਹੋਰ ਦੇਖਦੇ ਹਾਂ ਇਹਨਾਂ ਦੀ ਆਪਾਂ ਜਾ ਕੇ, ਹੋਰ ਇੰਪਲੀਮੈਂਟ ਜਿਹੜੇ ਇਹਨਾਂ ਦੇ ਹੈਗੇ ਨੇ। ਤੇ ਆਹ ਗਿਆ ਜੀ ਇਹਨਾਂ ਦਾ ਬੁੱਲ ਮੇਟ ਵਾਲਿਆਂ ਦਾ ਰੂਟਾਵੀਟਰ, ਦਸ ਫੁੱਟਾ ਰੂਟਾਵੀਟਰ ਇਹ, ਤੇ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਮੁੱਲ ਹੈ, ਤੇ ਦਸ ਹਜ਼ਾਰ ਰੁਪਏ ਇਹਦੇ ਤੇ ਡਿਸਕਾਊਂਟ ਆ ਸਿੱਧਾ, ਇੱਕ ਲੱਖ ਵੀਹ ਹਜ਼ਾਰ ਦਾ ਰਹਿ ਗਿਆ, ਤੇ ਦਸ ਹਜ਼ਾਰ ਰੁਪਏ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਜਿਹੜਾ ਉਹ ਲੱਗਿਆ ਹੋਇਆ। ਤੇ ਸਾਹਮਣੇ ਇੱਧਰ ਆ ਗਿਆ ਜੀ ਇਹਨਾਂ ਦਾ ਨੌ ਫੁੱਟਾ, ਨੌ ਫੁੱਟਾ ਰੂਟਾਵੀਟਰ ਇਹਨਾਂ ਦਾ ਤੇ ਇਹਦੇ ਤੇ ਵੀ ਪੰਜ ਹਜ਼ਾਰ ਡਿਸਕਾਊਂਟ ਲੱਗਿਆ ਹੋਇਆ, ਇੱਕ ਲੱਖ ਪੰਦਰਾਂ ਹਜ਼ਾਰ ਦਾ ਜਿਹੜਾ ਇਹਦਾ ਰੇਟ ਹੈ ਡਿਸਕਾਊਂਟ ਤੋਂ ਬਾਅਦ ਚੋਂ। ਤੇ ਆਹ ਆ ਗਿਆ ਜੀ ਅੱਠ ਫੁੱਟਾ, ਤੇ ਅੱਠ ਫੁੱਟਾ ਰੋਟਾਵੇਟਰ ਇਹਨਾਂ ਦਾ, ਤੁਸੀਂ ਦੇਖ ਸਕਦੇ ਹੋ ਬੁੱਲ ਮੇਟ ਵਾਲਿਆਂ ਦਾ, ਤੇ ਇਹਦਾ ਵੀ ਮੁੱਲ ਜਿਹੜਾ ਉਹ ਲਿਖਿਆ ਹੋਇਆ ਤੇ ਪੰਜ ਹਜ਼ਾਰ ਇਹਦਾ ਡਿਸਕਾਊਂਟ ਹੈ। ਇੱਕ ਲੱਖ ਪੰਜ ਹਜ਼ਾਰ ਵੈਸੇ ਮੁੱਲ ਆ ਤੇ ਡਿਸਕਾਊਂਟ ਤੋਂ ਬਾਅਦ ਚੋਂ ਲੱਖ ਰੁਪਈਆਂ ਦਾ ਹੈ। ਤੇ ਵੱਖ-ਵੱਖ ਆਫਰਾਂ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ ਕੰਪਨੀਆਂ ਵੱਲੋਂ। ਤੇ ਆਹ ਬੁੱਲ ਮੇਟ ਵਾਲਿਆਂ ਦੇ ਹੈਰੋਂ ਨੌ ਦੇ ਨੇ ਇਹ, ਪਚਾਨਵੇਂ ਹਜ਼ਾਰ ਰੁਪਏ ਦਾ ਮੁੱਲ ਆ ਤੇ ਇਹਦੇ ਤੇ ਵੀ ਪੰਜ ਹਜ਼ਾਰ ਆਫਰ ਲੱਗੀ ਹੋਈ ਹੈ। ਤੇ ਆਫਰਾਂ ਵੱਖ-ਵੱਖ ਕੰਪਨੀਆਂ ਵੱਲੋਂ ਜਿਹੜੇ ਉਹ ਦਿੱਤੀਆਂ ਹੋਈਆਂ ਨੇਗੀਆਂ ਆਫਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸਾਰੇ ਇੰਪਲੀਮੈਂਟ ਤਕਰੀਬਨ ਖੇਤੀਬਾੜੀ ਨਾਲ ਸੰਬੰਧਿਤ ਇੱਥੇ ਜਿਹੜੇ ਉਹ ਕੰਪਨੀਆਂ ਲੈ ਕੇ ਆਈਆਂ ਹੋਈਆਂ ਨੇ। ਤੇ ਆਹ ਆ ਗਿਆ ਜੀ ਹਾਈਡ੍ਰੋਲਿਕ ਹੈਰੋਂ ਬਾਰਾਂ ਦੇ, ਜਿਹਦਾ ਮੁੱਲ ਦੇਖ ਸਕਦੇ ਹੋ ਤੁਸੀਂ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਮੁੱਲ ਹੈ ਤੇ ਦਸ ਹਜ਼ਾਰ ਰੁਪਏ ਡਿਸਕਾਊਂਟ ਹੈ, ਤੇ ਦੋ ਲੱਖ ਪੰਜ ਹਜ਼ਾਰ ਇਹਦਾ ਰੇਟ ਰਹਿ ਗਿਆ ਡਿਸਕਾਊਂਟ ਤੋਂ ਬਾਅਦ 'ਚੋਂ। ਤੇ ਬਹੁਤ ਨਵੀਂ ਤੋਂ ਨਵੀਂ ਮਸ਼ੀਨਰੀ ਆਪਾਂ ਨੂੰ ਦੇਖਣ ਨੂੰ ਜਿਹੜੀ ਉਹ ਮਿਲਦੀ ਹੈ। ਤੇ ਆਹ ਆ ਗਿਆ ਜੀ ਡਿਸਕ ਜਿੰਦਾ, ਡਿਸਕ ਵਾਲਾ ਜਿੰਦਾ, ਇਹ ਛੱਬੀ ਹਜ਼ਾਰ ਇਹਦਾ ਮੁੱਲ ਹੈ ਤੇ ਤਿੰਨ ਹਜ਼ਾਰ ਰੁਪਈਆਂ ਦਾ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਮਿਲ ਰਿਹਾ, ਤੇਈ ਹਜ਼ਾਰ ਰੁਪਇਆ ਰਹਿ ਗਿਆ ਇਹਦਾ ਡਿਸਕਾਊਂਟ ਤੋਂ ਬਾਅਦ। ਤੇ ਇੱਧਰ ਆਪਾਂ ਦੇਖ ਲੈਂਦੇ ਹਾਂ ਜੀ, ਇਹਦਾ ਜਿਹੜਾ ਉਹ ਆ ਗਿਆ ਚਾਲੀ ਹਜ਼ਾਰ ਰੁਪਇਆ ਮੁੱਲ ਤੇ ਪੰਜ ਹਜ਼ਾਰ ਇਹਦੇ ਤੇ ਜਿਹੜਾ ਉਹ ਡਿਸਕਾਊਂਟ ਹੈ। ਆਹ ਵੀ ਡਿਸਕ ਵਾਲਾ ਜਿੰਦਾ ਛੱਬੀ ਹਜ਼ਾਰ ਰੁਪਇਆ ਇਹਦਾ ਮੁੱਲ ਲਿਖਿਆ ਹੋਇਆ ਤੇ ਤਿੰਨ ਹਜ਼ਾਰ ਰੁਪਇਆ ਦਾ ਡਿਸਕਾਊਂਟ ਹੈ, ਤੇ ਡਿਸਕਾਊਂਟ ਤੋਂ ਬਾਅਦ ਚੋਂ ਤੇਈ ਹਜ਼ਾਰ ਰੁਪਈਆ ਦਾ ਜਿਹੜਾ ਇਹਦਾ ਉਹ ਮੁੱਲ ਰਹਿ ਗਿਆ। ਤੇ ਇਸ ਤਰ੍ਹਾਂ ਕੰਪਨੀਆਂ ਨੇ ਆਫਰਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਮੇਲੇ ਦੇ ਵਿੱਚ, ਜੇ ਤੁਸੀਂ ਬੁੱਕ ਕਰਵਾਉਂਦੇ ਹੋ ਤਾਂ ਤੁਹਾਨੂੰ ਆਫ ਜਿਹੜਾ ਉਹ ਮਿਲੂ, ਡਿਸਕਾਊਂਟ ਜਿਹੜਾ ਉਹ ਮਿਲੂਗਾ। ਤੇ ਬਾਕੀ ਹੋਰ ਆਪਾਂ ਅੱਗੇ ਕੰਪਨੀਆਂ ਜਿਹੜੀਆਂ ਉਹ ਦੇਖਦੇ ਹਾਂ, ਸੈਲਫ ਸਲਫਰ, ਤੇ ਇਹ ਜਿਹੜੀਆਂ ਆ ਗਈਆਂ ਆਇਲ ਵਗੈਰਾ ਜਿਹੜੀਆਂ ਉਹ ਬਣਾਉਂਦੀਆਂ ਨੇ ਕੰਪਨੀਆਂ ਹਨਾ, ਗੇਅਰ ਆਇਲ ਹੋ ਗਿਆ ਜਾਂ ਹੋਰ ਸਾਰਾ ਇੰਜਨ ਆਇਲ ਹੋ ਗਿਆ, ਇਹ ਸਾਰੀਆਂ ਕੰਪਨੀਆਂ ਉਹ ਹੈਗੀਆਂ ਨੇ। ਤੇ ਆਹ ਸਟਾਲ ਆ ਗਈ ਜੀ ਪਾਈ ਵਾਲਿਆਂ ਦੀ, ਪਾਈ ਵਾਲਿਆਂ ਦੀ ਸਟਾਲ ਹੈ। ਇਹਨਾਂ ਦੇ ਕੋਲ ਟੂਲ ਵਗੈਰਾ ਹੁੰਦੇ ਨੇ, ਜਿਵੇਂ ਪਾਈ ਦਾ ਜਿਹੜਾ ਪਲਾਸ ਆ ਉਹ ਬਹੁਤ ਫੇਮਸ ਆ, ਜਾਂ ਹੋਰ ਚਾਬੀਆਂ ਵਗੈਰਾ ਹੋ ਗਈਆਂ ਨਾ, ਉਹ ਇੱਕ ਨੰਬਰ ਕੰਪਨੀ ਜਿਹੜੀ ਉਹ ਮੰਨੀ ਜਾਂਦੀ ਹੈਗੀ। ਤੇ ਇਹ ਆਪਾਂ ਦੇਖ ਲੈਂਦੇ ਹਾਂ ਵੀ ਇਹਨਾਂ ਦੇ ਵਿੱਚ ਕੀ ਕੀ ਹੁੰਦਾ ਹਨਾ। ਤੇ ਪਲਾਸ ਵਗੈਰਾ ਬਹੁਤ ਫੇਮਸ ਨੇ। ਬਾਕੀ ਹੋਰ ਵੀ ਇਹਨਾਂ ਦੇ ਸਾਰੇ ਟੂਲ ਜਿਹੜੇ ਉਹ ਹੈਗੇ ਨੇ ਇੱਥੇ ਲਾਏ ਹੋਏ ਨੇ ਇਹਨਾਂ ਨੇ, ਜਿਵੇਂ ਪਲਾਸ ਵਗੈਰਾ, ਰੈਂਚ ਵਗੈਰਾ, ਸਾਰੇ ਹਨਾ ਟੂਲ ਹੈਗਾ ਪਾਈ ਵਾਲਿਆਂ ਦਾ ਸਾਰਾ ਸਮਾਨ ਹੈ।
ਲਿਫਾਫੇ ਵੀ ਲਿਆ ਥੈਲੇ ਪਾੜ ਜਾਊਗਾ, ਟੰਗ ਕੇ ਜਾਊਗਾ। ਕੈਂਚੀ ਦੇ ਵਿੱਚ ਲਿਫਾਫੇ ਪੈਕ ਕਰ ਦੇ, ਜਿੱਦਾਂ ਪਹਿਲੇ ਪੈਕ ਕੀਤੇ ਆ ਨਾ।
ਪੇਚਕਸ ਹੋ ਗਏ ਜਿਵੇਂ ਪਾਈ ਦਾ ਵੈਸੇ ਵੀ ਬਹੁਤ ਮਸ਼ਹੂਰ ਜਿਹੜੇ ਉਹ ਮੰਨੇ ਜਾਂਦੇ ਨੇ, ਪਲਾਸ ਵਗੈਰਾ, ਪੇਚਕਸ ਵਗੈਰਾ ਹਨਾ। ਤੇ ਇੱਧਰ ਆ ਗਈ ਜੀ ਰਾਮਗੜ੍ਹੀ ਵਾਲਿਆਂ ਦੀ ਸਟਾਲ, ਤੇ ਰਾਮਗੜ੍ਹੀ ਵਾਲਿਆਂ ਦੀ ਸਟਾਲ ਹੈ। ਤੇ ਇਹਨਾਂ ਦਾ ਮਿਕਸਚਰ ਕਟਰ ਜਿਹੜਾ ਉਹ ਇੱਥੇ ਉਹ ਹੈਗਾ ਮੋਗੇ ਤੋਂ ਜਿਹੜਾ ਇਹ ਆਏ ਨੇ ਰਾਮਗੜ੍ਹੀ ਵਾਲਿਆਂ ਦੇ। ਤੇ ਇਹਨਾਂ ਦੇ ਜਿਹੜੇ ਮਤਲਬ ਅਚਾਰ ਪਾਉਣ ਵਾਸਤੇ ਜਿਹੜਾ ਮਸ਼ੀਨਾਂ ਵਗੈਰਾ ਉਹ ਹੈਗੀਆਂ ਨੇ। ਤੇ ਆਹ ਆ ਗਈ ਜੀ ਇੱਥੇ ਤਪਰੀਆ, ਟਪਰੀਆ ਕੰਪਨੀ ਦੇ ਜਿਹੜੇ ਟੂਲ ਨੇ, ਜਿਵੇਂ ਪਿੱਛੇ ਪਾਈ ਕੰਪਨੀ ਦੇ ਟੂਲ ਦੇਖੇ ਸੀ, ਉਵੇਂ ਇਹ ਟਪਰੀਆ ਕੰਪਨੀ ਦੇ ਟੂਲ ਨੇ। ਇਹ ਆਪਾਂ ਦੇਖ ਲੈਂਦੇ ਹਾਂ, ਇਹਨਾਂ ਦੇ ਮੁੱਲ ਵਗੈਰਾ ਵੀ ਲਿਖੇ ਹੋਏ ਨੇ, ਆਪਾਂ ਰੇਟ ਵੀ ਜਿਹੜਾ ਦਿਖਾ ਦਿੰਦੇ ਹਾਂ ਨਾ। ਇਹ ਮੁੱਲ ਲਿਖੇ ਹੋਏ ਨੇ ਬਾਈ ਸਾਰੇ, ਇਹਦਾ ਮੁੱਲ ਵੀ ਨਾਲ ਲਿਖੇ ਹੋਏ ਨੇ।
ਹਾਂਜੀ।
ਤੇ ਇਹ ਇਕੱਲੇ ਦਾ ਮੁੱਲ ਇੱਕ ਸੌ ਨੱਬੇ।
ਹਾਂਜੀ, ਇੱਕ ਸੌ ਨੱਬੇ, ਇੱਕ ਸੌ ਸੱਤਰ, ਸੌ, ਡੇਢ ਸੌ, ਇੱਕ ਸੌ ਦਸ।
ਠੀਕ ਹੈ ਜੀ। ਇਹਨਾਂ ਦੇ ਮੁੱਲ ਜਿਹੜੇ ਲਿਖੇ ਨੇ, ਪੇਚਕਸ ਜਿਵੇਂ ਤੁਸੀਂ ਦੇਖ ਸਕਦੇ ਹੋ ਸੱਠ ਰੁਪਈਆਂ ਦਾ ਹਨਾ, ਤੇ ਆਹ ਜਿਹੜਾ ਇਹ ਡੇਢ ਸੌ ਰੁਪਈਆਂ ਦਾ।
ਸਿੰਗਲ ਨਹੀਂ ਮਿਲਦੀ ਹੈਗੀ ਸੈੱਲ
ਆਹ ਥੋੜੀ ਦਾ ਜਿਹੜਾ ਉਹ ਪ੍ਰਾਈਸ ਹੈ ਇਹਦਾ ਅੱਸੀ ਰੁਪਈਏ ਹੈ। ਤੇ ਇਹ ਸਾਰਾ ਮੁੱਲ ਹੈ। ਤੇ ਪੂਰੀ ਆਪਾਂ ਕਿੱਟ ਵੀ ਜਿਹੜੀ ਉਹ ਦੇਖ ਲੈਂਦੇ ਆ ਵੀ ਕਿੰਨੇ ਰੁਪਈਆਂ ਦੀ ਜਿਹੜੀ ਉਹ ਹੈਗੀ ਹੈ ਨਾ, ਤੇ ਐਸਟੀਮੇਟ ਜਾਂ ਪ੍ਰਾਈਸ ਆਪਾਂ ਜਿਹੜਾ ਉਹ ਦੇਖ ਲੈਂਦੇ ਆ। ਆਹ ਰੈਂਚ ਵਗੈਰਾ ਇੱਥੇ ਹੋ ਗਏ ਤੇ ਇਹਨਾਂ ਦੇ ਮੁੱਲ ਵੀ ਜਿਹੜੇ ਆਪਾਂ ਦੇਖ ਸਕਦੇ ਹੋ, ਜਿਵੇਂ ਇਹਦਾ ਛੇ ਸੌ ਤੀਹ ਰੁਪਈਏ ਮੁੱਲ ਹੈ, ਇਹਦਾ ਤਿੰਨ ਸੌ ਦਸ ਰੁਪਈਏ ਮੁੱਲ ਹੈ। ਤੇ ਇਸ ਤਰ੍ਹਾਂ ਟੂਲ ਸਾਰੇ ਜਿਹੜੇ ਇੱਥੇ ਤੁਹਾਨੂੰ ਉਹ ਮਿਲਣਗੇ ਨਾ, ਪਲਾਸ ਵਗੈਰਾ ਹੋ ਗਏ, ਪੇਚਕਸ ਵਗੈਰਾ। ਤੇ ਇੱਧਰਲੀ ਸਾਈਡ ਵੀ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਨੇ, ਆਹ ਸਾਈਡ ਵੀ ਆਪਾਂ ਦੇਖ ਲੈਂਦੇ ਆ। ਆਪਾਂ ਦੂਸਰੀ ਸਾਈਡ ਅੱਗੇ ਲੰਘੇ ਸੀ ਤੇ ਇੱਥੇ ਵੀ ਕਾਫੀ ਸਾਰੀਆਂ ਸਟਾਲਾਂ ਨੇ, ਇਹ ਵੀ ਆਪਾਂ ਐਕਸਪਲੋਰ ਜਿਹੜਾ ਉਹ ਕਰ ਲੈਣੇ ਹੈਗੇ। ਤੇ ਆਪਾਂ ਛੱਡਣਾ ਨਹੀਂ ਕੁਝ ਵੀ, ਕਿਸਾਨ ਮੇਲਾ ਸਾਰਾ ਦੇਖ ਕੇ ਜਾਣਾ, ਕੋਈ ਚੀਜ਼ ਰਹਿ ਨਾ ਜਾਵੇ। ਆਹ ਨਟਰਾਜ ਵਾਲਿਆਂ ਦੀ ਇੱਥੇ ਸਟਾਲ ਹੈ, ਇਹਨਾਂ ਦੀਆਂ ਚੱਕੀਆਂ ਵਗੈਰਾ ਹੁੰਦੀਆਂ ਨੇ, ਤੇ ਇਹ ਆਪਾਂ ਜਾ ਕੇ ਇਹਨਾਂ ਦੀ ਸਟਾਲ ਜਿਹੜੀ ਉਹ ਦੇਖ ਲੈਂਦੇ ਆ ਨਟਰਾਜ ਵਾਲਿਆਂ ਦੀ। ਤੇ ਇਹ ਆਟਾ ਪੀਸਣ ਵਾਲੀਆਂ ਚੱਕੀਆਂ ਵਗੈਰਾ ਨੇਗੀਆਂ ਇਹਨਾਂ ਦੀਆਂ ਹਨਾ। ਤੇ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਚੱਕੀ ਇਹਨਾਂ ਦੀ ਜਿਹੜੀ ਉਹ ਹੈਗੀ ਆਟਾ ਪੀਸਣ ਵਾਲੀ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆਪਾਂ ਨੂੰ ਜਿਹੜੀਆਂ ਇੱਥੇ ਉਹ ਦੇਖਣ ਨੂੰ ਮਿਲ ਜਾਣਗੀਆਂ ਵੱਖ-ਵੱਖ ਕੰਪਨੀਆਂ ਦੀਆਂ। ਨਟਰਾਜ ਵਾਲਿਆਂ ਦੀ ਇਹ ਜਿਹੜੀ ਉਹ ਸਟਾਲ ਆ ਪਸਾਈ ਪੀਸਣ ਵਾਸਤੇ ਜਿਹੜੀਆਂ ਮਸ਼ੀਨਾਂ, ਤੇ ਇਹਦਾ ਜਿਹੜਾ ਉਹ ਮੁੱਲ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਤੇ ਬਾਰਾਂ ਹਜ਼ਾਰ ਰੁਪਏ ਜਿਹੜਾ ਉਹ ਡਿਸਕਾਊਂਟ ਹੈ, ਪੰਤਾਲੀ ਹਜ਼ਾਰ ਨੌ ਸੌ ਨੱਬੇ ਜਿਹੜਾ ਇਹਦਾ ਉਹ ਪ੍ਰਾਈਸ ਹੈ। ਤੇ ਇਹਦਾ ਮੁੱਲ ਵੀ ਜਿਹੜਾ ਉਹ ਲਿਖਿਆ ਹੋਇਆ ਛੱਬੀ ਹਜ਼ਾਰ ਸੱਤ ਸੌ ਨੱਬੇ ਤੇ ਤਰਤਾਲੀ ਹਜ਼ਾਰ ਰੁਪਏ ਦਾ ਜਿਹੜਾ ਉਹ ਡਿਸਕਾਊਂਟ ਹੈ। ਤੇ ਇਹ ਕਿੰਨੇ ਟਾਈਮ 'ਚ ਉਹ ਕਰ ਦਿੰਦੀ ਹੈ ਵੀਰੇ?
ਭਾਜੀ ਘੰਟੇ ਦਾ ਦਸ ਤੋਂ ਬਾਰਾਂ ਕਿੱਲੋ ਪੀਸਦੀ ਹੈ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਘੰਟੇ ਦਾ ਬਾਈ ਕਹਿੰਦਾ ਦਸ ਤੋਂ ਬਾਰਾਂ ਕਿਲੋ ਜਿਹੜਾ ਉਹ ਪੀਸ ਦਿੰਦੀ ਹੈ, ਇੰਨੀ ਪਸਾਈ ਇਹ ਮਸ਼ੀਨ ਜਿਹੜੀ ਉਹ ਕਰ ਦਿੰਦੀ ਹੈਗੀ। ਤੇ ਐਵੇਂ ਦੀਆਂ ਮਸ਼ੀਨਾਂ ਜਿਹੜੀਆਂ ਇੱਥੇ ਤੁਹਾਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਇੱਧਰ ਬਾਈ ਹੁਣੀ ਚਲਾ ਵੀ ਰਹੇ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਤੇਲ ਵਗੈਰਾ ਤੁਸੀਂ ਕੱਢਣਾ ਹਨਾ, ਇਸ ਤਰ੍ਹਾਂ ਦੀਆਂ ਮਸ਼ੀਨਾਂ ਵੀ ਇੱਥੇ ਜਿਹੜੀਆਂ ਉਹ ਮਿਲਣਗੀਆਂ। ਤੇ ਇਹਦਾ ਮੁੱਲ ਵੀ ਜਿਹੜਾ ਇੱਥੇ ਬਾਈ ਉਹਨਾਂ ਨੇ ਲਿਖਿਆ ਹੋਇਆ ਪੱਚੀ ਹਜ਼ਾਰ ਨੌ ਸੌ ਨੱਬੇ, ਤੇ ਇਹਦੇ ਡਿਸਕਾਊਂਟ ਛੇ ਹਜ਼ਾਰ ਰੁਪਏ। ਤੇ ਬਾਈ ਹੁਣੀ ਚਲਾ ਵੀ ਰਹੇ ਨੇ। ਤੇ ਇਸ ਤਰ੍ਹਾਂ ਜਿਹੜੀ ਇਹ ਮਸ਼ੀਨ ਜਿਹੜੀ ਉਹ ਵਰਕ ਕਰਦੀ ਹੈ। ਬਾਕੀ ਪਿੱਛੇ ਵੀ ਆਪਾਂ ਜਿਵੇਂ ਤੁਹਾਨੂੰ ਦਿਖਾਈਆਂ ਨੇ ਸਾਰੀਆਂ ਮਸ਼ੀਨਾਂ ਇਹਨਾਂ ਦੀਆਂ ਨਾ, ਆਟਾ ਪੀਸਣ ਵਾਸਤੇ ਅਲੱਗ-ਅਲੱਗ ਇਹਨਾਂ ਦੇ ਮੁੱਲ ਨੇ। ਤੇ ਆਪਾਂ ਅੱਗੇ ਚਲੇ ਗਏ ਸੀ, ਇਹ ਸਟਾਲ ਰਹਿ ਗਈ ਸੀ ਹਨਾ, ਮੈਂ ਕਿਹਾ ਇਹਦੇ ਵੀ ਆਪਾਂ ਨਿਗਾਹ ਮਾਰੀਏ ਜ਼ਰੂਰ। ਬੀਰਬਲ ਚੀਮਾ, ਤੇ ਇਹਨਾਂ ਦੀ ਵੀ ਕਾਫੀ ਵੱਡੀ ਸਟਾਲ ਹੈ। ਤੇ ਆਪਾਂ ਦੇਖਦੇ ਹਾਂ ਸਾਰੀ ਸਟਾਲ ਇਹਨਾਂ ਦੀ ਨਿਗਾਹ ਮਾਰਦੇ ਹਾਂ ਇਹਨਾਂ ਦੀ ਸਟਾਲ ਦੇ ਉੱਪਰ, ਤੇ ਇਹਨਾਂ ਦੇ ਇੰਪਲੀਮੈਂਟ ਆਪਾਂ ਦੇਖਦੇ ਹਾਂ। ਤੇ ਰੇਟ ਵਗੈਰਾ ਇਹਨਾਂ ਨੇ ਸਾਰੇ ਇੱਥੇ ਜਿਹੜੇ ਉਹ ਲਾਏ ਹੋਏ ਨੇ ਮੁੱਲ ਵਗੈਰਾ। ਜਿਵੇਂ ਆਹ ਰੋਟਾਵੇਟਰ ਆ ਗਿਆ ਚੌਦਾਂ ਫੁੱਟ, ਚੌਦਾਂ ਫੁੱਟ ਇਹਨਾਂ ਦਾ ਇਹ ਰੋਟਾਵੇਟਰ ਹੈ, ਇਹਦੇ ਪ੍ਰਾਈਸ ਵੀ ਜਿਹੜਾ ਉਹ ਲਿਖਿਆ ਹੋਇਆ ਤੇ ਇਹਦੇ ਮੁੱਲ ਵੀ ਤੁਸੀਂ ਦੇਖ ਸਕਦੇ ਹੋ ਤੇ ਡਿਸਕਾਊਂਟ ਵੀ ਜਿਹੜੇ ਨਾਲ ਨਾਲ ਲਿਖੇ ਹੋਏ ਨੇ। ਦੋ ਲੱਖ ਤੀਹ ਹਜ਼ਾਰ ਰੁਪਏ ਇਹਦੇ ਤੇ ਜਿਹੜਾ ਉਹ ਮੁੱਲ ਇਹਨਾਂ ਨੇ ਲਿਖਿਆ ਹੋਇਆ, ਤੇ ਨਾਲ ਡਿਸਕਾਊਂਟ ਵੀ ਹੈਗੇ ਨੇ ਵੱਖ-ਵੱਖ ਕੰਪਨੀਆਂ ਦੇ ਜਿਹੜੇ, ਜਿਵੇਂ ਪਹਿਲਾਂ ਵੀ ਆਪਾਂ ਦੇਖੇ ਨੇ ਡਿਸਕਾਊਂਟ ਜਿਹੜੇ ਉਹ ਲਾਏ ਹੋਏ ਨੇ ਹਨਾ। ਤੇ ਆਹ ਆ ਗਿਆ ਜੀ ਦਸ ਫੁੱਟਾ, ਦਸ ਫੁੱਟਾ ਬੀਰਬਲ ਵਾਲਿਆਂ ਦਾ ਇਹ ਰੋਟਾਵੇਟਰ ਆ ਗਿਆ ਤੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਮੁੱਲ ਹੈ ਤੇ ਪੰਜ ਹਜ਼ਾਰ ਰੁਪਇਆ ਇਹਦੇ ਤੇ ਜਿਹੜਾ ਉਹ ਮੇਲੇ ਦਾ ਆਫਰ ਹੈ, ਡੇਢ ਲੱਖ ਦਾ ਰਹਿ ਗਿਆ ਆਫਰ।
ਤੇ ਆਹ ਵੀ ਇਹਨਾਂ ਦਾ ਆਪਾਂ ਦੇਖਦੇ ਹਾਂ ਰੋਟਾਵੇਟਰ ਹਨਾ, ਇਹਦਾ ਮੁੱਲ ਆਪਾਂ ਚੈੱਕ ਕਰਦੇ ਹਾਂ। ਤੇ ਇਹਦਾ ਮੁੱਲ ਤੁਸੀਂ ਦੇਖ ਸਕਦੇ ਹੋ, ਇਹਦਾ ਮੁੱਲ ਪਹਿਲਾਂ ਇੱਕ ਲੱਖ ਦਸ ਹਜ਼ਾਰ ਰੁਪਈਆ ਸੀ, ਇਹਦੇ 'ਤੇ ਆਫਰ ਲੱਗੀ ਹੋਈ ਹੈ ਤੇ ਇੱਕ ਲੱਖ ਪੰਜ ਹਜ਼ਾਰ ਰੁਪਈਏ ਦਾ ਮੁੱਲ ਹੈ। ਤੇ ਐਵੇਂ ਵੱਖ-ਵੱਖ ਇੰਪਲੀਮੈਂਟਾਂ ਦੇ ਆਫਰਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ ਕੰਪਨੀਆਂ ਵੱਲੋਂ ਹਨਾ, ਵੱਖ-ਵੱਖ ਆਫਰਾਂ ਨੇਗੀਆਂ, ਜਿਹਦਾ ਜਿਹੜੇ ਹਿਸਾਬ ਨਾਲ ਮੁੱਲ ਹੈ ਉਸ ਹਿਸਾਬ ਨਾਲ ਇਹਦੇ 'ਤੇ ਆਫਰਾਂ ਲੱਗੀਆਂ ਹੋਈਆਂ ਨੇ। ਤੇ ਆਹ ਆ ਗਿਆ ਜ਼ੀਰੋ ਟਿਲ ਸੀਡ ਡਰਿਲ ਹੈ ਇਹਨਾਂ ਦੀ, ਇਹ ਬੀਰਬਲ ਵਾਲਿਆਂ ਦੀ, ਤੇ ਇਹਦਾ ਪ੍ਰਾਈਸ ਹੈ ਅੱਸੀ ਹਜ਼ਾਰ ਰੁਪਈਆ। ਮੇਲੇ ਕਰਕੇ ਇਹਦੇ ਪੰਜ ਹਜ਼ਾਰ ਰੁਪਈਆ ਡਿਸਕਾਊਂਟ ਹੈ। ਤੇ ਪੰਜ ਆਹ ਆ ਗਿਆ ਇਹਨਾਂ ਦਾ ਬੀਰਬਲ ਵਾਲਿਆਂ ਦਾ ਹਨਾ, ਇਹਦਾ ਮੁੱਲ ਆਪਾਂ ਦੇਖਦੇ ਆਂਗੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਹਦਾ ਮੁੱਲ ਹੈ ਮੇਲੇ ਦਾ। ਵੈਸੇ ਇੱਕ ਤੀਹ ਸੀਗਾ, ਪੰਜ ਹਜ਼ਾਰ ਰੁਪਈਆ ਇਹਦੇ ਤੇ ਜਿਹੜਾ ਉਹ ਆਪਾਂ ਨੂੰ ਡਿਸਕਾਊਂਟ ਉਹ ਮਿਲ ਗਿਆ। ਤੇ ਆ ਇਹਨਾਂ ਦਾ ਆ ਗਿਆ ਜੀ laser land leveller, laser land leveller, ਇਹਦਾ ਦੋ ਲੱਖ ਸੱਠ ਹਜ਼ਾਰ ਰੁਪਏ ਮੁੱਲ ਹੈ ਤੇ ਦਸ ਹਜ਼ਾਰ ਰੁਪਏ ਦਾ ਆਫਰ ਆ ਤੇ ਢਾਈ ਲੱਖ ਰੁਪਏ ਦਾ ਮੁੱਲ ਰਹਿ ਗਿਆ ਆਫਰ ਤੋਂ ਬਾਅਦ ਚੋਂ। ਆਫਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਤੇ, ਆਫ ਤੁਹਾਨੂੰ ਜਿਹੜੇ ਉਹ ਮਿਲਣਗੇ। ਤੇ ਬਾਕੀ ਇਹਦਾ ਸੁਪਰ ਸੀਡਰ ਹੈ, ਸੁਪਰ ਸੀਡਰ ਦਾ ਮੁੱਲ ਦਿਖਾ ਦਿੰਦੇ ਆਪਾਂ। ਸੁਪਰ ਸੀਡਰ ਦਾ ਦੋ ਲੱਖ ਸੱਠ ਹਜ਼ਾਰ ਰੁਪਏ ਜਿਹੜਾ ਇਹਦੇ ਤੇ ਮੁੱਲ ਹੈ ਆਪਣਾ, ਮੇਲੇ ਕਰਕੇ ਆਫ ਜਿਹੜੀ ਉਹ ਇੱਥੇ ਲੱਗੀ ਹੋਈ ਹੈਗੀ। ਤੇ ਇਸ ਤਰ੍ਹਾਂ ਵੱਖ ਵੱਖ ਆਫਰਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ।